ਅਸੀਂ ਬਹੁਤ ਹੀ ਦਰਦਨਾਕ ਭਿਆਨਕ ਘਟਨਾਵਾਂ ਨੂੰ ਦੇਖਦੇ ਆ ਰਹੇ ਹਾਂ ਇਸ ਮੋੜ ਕਰਕੇ। ਅੱਜ ਬਹੁਤ ਵੱਡਾ ਨੁਕਸਾਨ ਹੋਇਆ, ਜਿਹਦੇ ਵਿੱਚ ਕਹਿੰਦੇ ਇੱਕ ਭਰਾ ਐਕਸਪਾਇਰ ਹੋ ਚੁੱਕੇ ਨੇ ਟੋਹਾਣੇ ਤੋਂ। ਇਹ ਗੱਡੀ ਵੀ ਟੋਹਾਣੇ ਦੀ ਏ, ਇਹਨਾਂ ਵੀਰਾਂ ਦੀ ਗੱਡੀ ਆ। ਹਾਂਜੀ ਵੀਰ ਜੀ, ਤੁਹਾਡੀ ਗੱਡੀ? ਹਾਂਜੀ ਵੀਰ ਜੀ, ਕੀ ਮਾਮਲਾ ਪੂਰਾ ਦੱਸੋ।
ਇਹ ਭਾਈ ਰਾਤ ਯਾਰ ਦੋਸਤ ਆਏ ਸੀ ਚੰਡੀਗੜ੍ਹ ਤੋਂ। ਉਹਨਾਂ ਹੀ ਲਾਈਟ ਕਮ ਸੀ ਗੱਡੀ ਦੀ।
ਠੀਕ ਹੈ।
ਕਹਿੰਦੇ ਵੀ ਇਹ ਲੈ ਕੇ ਜਾਣੀ ਹੈ। ਮੈਂ ਕੋਈ ਗੱਲ ਨਹੀਂ, ਤੁਸੀਂ ਆਹ ਲੈ ਜਾਓ।
ਠੀਕ ਹੈ।
ਰਾਤ ਨੂੰ ਪਤਾ ਲੱਗਿਆ 1 ਵਜੇ ਵੀ ਐਂ ਕਰਕੇ ਗੱਲ ਹੋ ਗਈ।
ਅੱਛਾ, ਕਿੰਨੇ ਜਾਣੇ ਸੀ ਗੱਡੀ 'ਚ?
ਇਹ 'ਚ ਤਿੰਨ ਜਣੇ ਸੀ ਜੀ।
ਤਿੰਨ ਜਾਣੇ ਸੀ। ਕਿਵੇਂ ਕਹਿੰਦੇ ਇੱਕ ਜਣਾ ਪੂਰਾ ਹੋ ਗਿਆ?
ਹਾਂਜੀ, ਉਹਦਾ ਮੌਕੇ ਤੇ ਹੋ ਗਿਆ ਜੀ।
ਮੌਕੇ ਤੇ ਪੂਰਾ ਹੋ ਗਿਆ ਹੈ। ਕੋਈ ਡਰਿੰਕ ਪੇ, ਪਰ ਸਭ ਤੋਂ ਵੱਡੀ ਗੱਲ ਇਹ ਮੋੜ ਆ ਗਿਆ, ਪਤਾ ਲੱਗੇ ਦੋਨੇ ਪਾਸਿਆਂ ਦਾ, ਦੋਨੇ ਚੀਜ਼ਾਂ ਦਾ, ਜੋ ਇਹ ਮੂਣਕ ਤੋਂ ਟੋਹਾਣੇ ਨੂੰ ਰੋਡ ਜਾਂਦਾ ਹੈ ਅਤੇ ਟੋਹਾਣੇ ਤੋਂ ਜਦੋਂ ਮੂਣਕ ਨੂੰ ਆਉਂਦੇ ਆ, ਖਾਸ ਤੌਰ ਤੇ ਜਦੋਂ ਆਪਾਂ ਟੋਹਾਣੇ ਤੋਂ ਮੂਣਕ ਵਾਲੀ ਸਾਈਡ ਆਉਂਦੇ ਹਾਂ ਤੇ ਇੰਨਾ ਕੁ ਖਤਰਨਾਕ ਇਹ ਮੋੜ ਹੈ। ਇਸ ਮੋੜ ਤੇ ਦੂਜੇ, ਤੀਜੇ, ਚੌਥੇ ਦਿਨ ਆਪਾਂ ਨੂੰ ਬਹੁਤ ਵੱਡੇ ਹਾਦਸੇ ਵੇਖਣ ਨੂੰ ਮਿਲਦੇ ਹਨ। ਸੋ ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਇਹ ਜੋ ਮੋੜ ਹੈ, ਇਹਦਾ ਜ਼ਰੂਰ ਹੱਲ ਕੀਤਾ ਜਾਵੇ, ਨਹੀਂ ਤਾਂ ਇਸ ਮੋੜ ਤੇ ਵੱਡਾ ਸਾਰਾ ਬੈਨਰ ਲਿਖ ਕੇ ਲਾ ਦਿੰਦੇ ਹਾਂ ਵੀ ਖੂਨੀ ਮੋੜ ਆ। ਇਹ ਮੋੜ ਬਹੁਤ ਜ਼ਿਆਦਾ ਹਾਦਸਿਆਂ ਨੂੰ ਸ਼ਿਕਾਰ ਕਰਨ ਵਾਲਾ, ਗ੍ਰਸਤ ਕਰਨ ਵਾਲਾ ਮੋੜ ਹੈ। ਇਸ ਮੋੜ ਤੇ ਆਪਾਂ ਨੂੰ ਇੰਨੇ ਕੁ ਜ਼ਿਆਦਾ ਹਾਦਸੇ ਮਿਲਦੇ ਹਨ ਵੀ ਆਪਾਂ ਸੋਚ ਵੀ ਨਹੀਂ ਸਕਦੇ ਅਤੇ ਹਰੇਕ ਬੰਦਾ ਬਚ ਕੇ ਹੀ ਲੰਘਦਾ ਹੈ। ਜਿਹੜਾ ਅੱਗੇ ਆਉਣ ਵਾਲਾ ਟਾਈਮ, ਜੋ ਸਰਦੀਆਂ ਦਾ ਟਾਈਮ ਹੈ, ਸਿਆਲ ਦਾ ਟਾਈਮ ਹੈ ਅਤੇ ਧੁੰਦਾਂ ਦਾ ਟਾਈਮ ਹੈ, ਜਿਹਦੇ ਵਿੱਚ ਕੁਛ ਨਹੀਂ ਪਤਾ ਲੱਗਦਾ ਵੀ ਕਿੱਧਰੋਂ ਕਿਹੜਾ ਸਾਧਨ ਆਉਂਦਾ ਹੈ। ਸੋ ਦੁਬਾਰਾ ਫਿਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਇਸ ਮੋੜ ਦਾ ਹੱਲ ਜ਼ਰੂਰ ਕੀਤਾ ਜਾਵੇ ਛੇਤੀ ਤੋਂ ਛੇਤੀ, ਤਾਂ ਜੋ ਹੋਣ ਵਾਲੇ ਹਾਦਸਿਆਂ ਤੋਂ ਬਚਿਆ ਜਾ ਸਕੇ। ਧੰਨਵਾਦ ਜੀ।